ਸਿੱਧੂ, ਕਿਵੇਂ ਹੋ ਸਾਰੇ? ਸਤਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗੀ ਹਾਂ, ਗੱਲ ਬਹੁਤ ਕੀਮਤੀ ਹੈ ਤੇ ਸੋਚਣ ਵਾਲੀ ਵੀ ਹੈ। ਬਈ ਜਦੋਂ ਇੱਕ ਔਰਤ ਚਾਣਚੱਕ ਵਿਧਵਾ ਹੋ ਜਾਂਦੀ ਆ, ਉਸ ਔਰਤ ਨੂੰ ਜਦੋਂ ਉਹਦੇ ਕੋਲ ਬੱਚਾ ਹੁੰਦਾ ਤੇ ਉਹਨੂੰ ਸਿਰ ਤੇ ਹੱਥ ਰੱਖ ਕੇ ਜਿਹੜੇ ਆਉਣ ਵਾਲੇ ਲੋਕ ਹੁੰਦੇ ਆ ਹਨਾ, ਆਪਣੇ ਦੁੱਖ 'ਚ ਸ਼ਾਮਲ ਹੋਏ ਹੁੰਦੇ ਆ, ਤੇ ਉਹ ਇਹ ਕਹਿ ਦਿੰਦੇ ਆ ਵੀ ਚੱਲ ਤੂੰ ਇਹਨੂੰ ਪਾਲ ਲਾ, ਹੁਣ ਤਾਂ ਇਹੀ ਤੇਰਾ ਬੰਦਾ ਏ ਤੇ ਇਹਨੂੰ ਪਾਲ ਲਾ, ਵੱਡਾ ਹੋ ਕੇ ਕੋਈ ਨੀ ਸੁੱਖ ਦੇਊਗਾ ਤੈਨੂੰ ਤੇ ਆਉਣਗੇ ਤੇਰੇ ਵੀ ਦਿਨ। ਤੇ ਪਹਿਲੀ ਤਾਂ ਗੱਲ ਆ, ਜਿਹੜੇ ਦਿਨ ਚਲੇ ਜਾਂਦੇ ਉਹ ਆਉਂਦੇ ਨਹੀਂ ਹਨਾ, ਬੰਦੇ ਦੀ ਸਰਦਾਰੀ ਬੰਦੇ ਨਾਲ ਤੇ ਪੁੱਤਾਂ ਦੀ ਸਰਦਾਰੀ ਪੁੱਤਾਂ ਨਾਲ। ਤੇ ਪਰ ਫੇਰ ਵੀ ਜੇ ਉਹ ਪਾਲਿਆ ਹੋਇਆ ਪੁੱਤ ਜੇ ਲਾਇਕ ਨਿਕਲ ਜੇ ਤਾਂ ਮਾਂ ਆਪਦੇ ਬੰਦੇ ਨੂੰ ਦੁਬਾਰਾ ਜਿੰਦਾ ਵੇਖਣ ਦਾ ਮੌਕਾ ਪਾ ਲੈਂਦੀ ਆ। ਤੇ ਜੇ ਉਹੀ ਬੱਚਾ ਨਲਾਇਕ ਨਿਕਲ ਜੇ ਤੇ ਫੇਰ ਉਹ ਮਾਂ ਵਿਧਵਾ ਦੀ ਵਿਧਵਾ ਹੀ ਰਹਿ ਜਾਂਦੀ ਹੈ। ਪਤਾ ਚੱਕਰ ਕੀ ਆ? ਕਿਉਂਕਿ ਉਹ ਸਬਰ ਕਰਕੇ ਤੇ ਇਹ ਸੋਚ ਕੇ ਪਾਲ ਲੈਂਦੀ ਆ ਵੀ ਚੱਲ ਵੱਡਾ ਹੋਊਗਾ ਤੇ ਮੈਨੂੰ ਸੁੱਖ ਦਊਗਾ। ਤੇ ਪਰ ਮੈਂ ਇਹ ਗੱਲ ਕਹਿੰਦੀ ਆ ਵੀ ਜਿਹੋ ਜਿਹੇ ਮੈਨੂੰ ਰੱਬ ਨੇ ਪੁੱਤ ਦਿੱਤੇ ਆ ਨੇਕ, ਤੇ ਸਾਰਿਆਂ ਨੂੰ ਦੇਵੇ ਸਤਿਗੁਰੂ, ਆਪਾਂ ਕੋਈ ਫੁਕਰੀ ਨਹੀਂ ਮਾਰਦੇ। ਤੇ ਬਾਕੀ ਕੱਲ ਦਾ ਪਤਾ ਨਹੀਂ ਕੀ ਬਣਨਾ ਹਨਾ। ਅੱਜ ਦੇ ਟਾਈਮ 'ਚ ਬਹੁਤ ਲਾਇਕ ਆ, ਜਿਹੜੇ ਹਿਸਾਬ ਨਾਲ ਸਮਾਂ ਚੱਲਦਾ ਬਹੁਤ ਵਧੀਆ ਏ। ਪਰਮਾਤਮਾ ਦੀ ਕਿਰਪਾ ਦੇ ਨਾਲ ਸਤਿਗੁਰੂ ਦਾ ਮੈਂ ਦੋ ਵੇਲੇ ਸ਼ੁਕਰਾਨਾ ਕਰਦੀ ਆ ਤੇ ਫੇਰ ਵੀ ਮੈਂ ਥੱਕਦੀ ਨਹੀਂ। ਮੈਂ ਕਹਿੰਦੀ ਥੋੜਾ ਹੈ, ਜਿੰਨੀ ਵਾਰੀ ਹੋ ਸਕੇ ਓਨੇ ਵਾਰੀ ਰੱਬ ਦਾ ਸ਼ੁਕਰ ਕਰਨਾ ਬਣਦਾ ਹੈ ਮੇਰੇ ਲਈ ਤਾਂ ਹਨਾ। ਤੇ ਬਾਕੀ ਪਰਮਾਤਮਾ ਮੈਂ ਕਹਿੰਦੀ ਆ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਭ ਦੇ ਪੁੱਤ ਲਾਇਕ ਉੱਠਣ, ਕਿਸੇ ਦਾ ਪੁੱਤ ਵੀ ਨਲਾਇਕ ਨਾ ਉੱਠੇ, ਵੱਡਾ ਹੋ ਕੇ ਉੱਠ ਕੇ ਆਪਦੀ ਮਾਂ ਦੇ ਜੁੰਡਿਆਂ 'ਚ ਹੱਥ ਨਾ ਪਾਵੇ, ਪਿਓ ਦੀ ਦਾੜ੍ਹੀ ਨਾ ਫੜੇ। ਤੇ ਪਰ ਮੇਰੇ ਦਿਲ 'ਚ ਇੱਕ ਗੱਲ ਦਾ ਅਫਸੋਸ ਜ਼ਰੂਰ ਰਹਿੰਦਾ ਕਿ ਵੀ ਜੇ ਅੱਜ ਇਹਦੇ ਡੈਡੀ ਜਿਉਂਦਾ ਹੁੰਦਾ ਤੇ ਉਹ ਵੀ ਇਹ ਸੁੱਖ ਵੇਂਹਦਾ ਹਨਾ। ਤੇ ਫਿਰ ਇਹ ਨਹੀਂ ਸੀ ਪਤਾ ਗਾ ਵੀ ਫਿਰ ਇਹਨੇ ਕੰਮ ਕਰਿਆ ਕਰਨਾ ਸੀ। ਹੁਣ ਕਦੀ ਇਹਨੂੰ ਐਂ ਸ਼ਰਮ ਮਾਰਦੀ ਆ ਨਾ ਵੀ ਮੇਰੀ ਮਾਂ ਨੇ ਮੈਨੂੰ ਬਹੁਤ ਦਿਹਾੜੀਆਂ ਕਰ ਕਰਕੇ ਪਾਲਿਆ, ਬਹੁਤ ਔਖਾ ਨਾਲ ਪਾਲਿਆ। ਤੇ ਇੱਕ ਉਧਰ ਬੈਠਾ ਨੀਲਾ ਜਿਹਾ, ਤੁਸੀਂ ਉਹ ਮੇਰੇ ਮੁੰਡੇ ਨੂੰ ਨਹੀਂ ਜਾਣਦੇ, ਉਹ ਗੁੱਸਾ ਕਰ ਜੂਗਾ ਜੇ ਨਾਮ ਵਿੱਚ ਲਿਆਂਦਾ ਵਾ ਬੈਠਾ ਕਲੀਟਾ।
ਹੈਲੋ ਗਾਇਸ, ਕਿਵੇਂ ਹੋ ਸਾਰੇ?
ਨੀਲ ਬੜੀ ਹੂੰ। ਤੇ ਸੋ ਕਈ ਮੁਸ਼ਕਲਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨਾਲ ਹੱਸ ਕੇ ਨਿਪਟਣਾ ਪੈਂਦਾ ਹਨਾ। ਤੇ ਜੇ ਕੋਈ ਬੰਦਾ ਹੱਸਦਾ ਰਹਿੰਦਾ ਤੇ ਉਹਨੂੰ ਐਂ ਨਾ ਸੋਚਿਆ ਕਰੋ ਦੇਖ ਕੇ ਵੀ ਹਨਾ ਇਹਦੀ ਜ਼ਿੰਦਗੀ 'ਚ ਕਨੀ ਕੋਈ ਦੁੱਖ ਹੈ ਨਹੀਂਗਾ, ਨਾਨਕ ਦੁਖੀਆ ਸਭ ਸੰਸਾਰ। ਤੇ ਬਾਕੀ ਪ੍ਰਮਾਤਮਾ ਦੀ ਵਾਹਿਗੁਰੂ ਦੀ ਗੁਰਬਾਣੀ ਦੇ ਵਿੱਚ ਇਹ ਵੀ ਤੁਕ ਆਉਂਦੀ ਆ ਵੀ ਜਦੋਂ ਬਾਬਾ ਪਾਠ ਪੜ੍ਹਦਾ ਤੇ ਉਦੋਂ ਇਹ ਵੀ ਮਤਲਬ ਕਿ ਇਹ ਵੀ ਤੁਕ ਆਉਂਦੀ ਆ ਵੀ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਹਨਾ। ਪ੍ਰਮਾਤਮਾ ਦੇ ਹੁਕਮ ਅੰਦਰ ਚੱਲਣਾ ਪੈਂਦਾ ਵਾ ਤੇ ਚੱਲਣਾ ਚਾਹੀਦਾ ਵੀ ਆ, ਤੇ ਜਿੱਥੇ ਉਹਨੇ ਰੱਖਣਾ ਉੱਥੇ ਰਹਿਣਾ ਪੈਂਦਾ ਏ, ਜਿਹੜਾ ਦੁੱਖ ਸੁੱਖ ਦਿੱਤਾ ਉਹ ਸਹਿਣਾ ਪੈਂਦਾ ਏ। ਤੇ ਬਾਕੀ ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਹਨਾ, ਤੇ ਸਪੋਰਟ ਜ਼ਰੂਰ ਕਰਿਆ ਕਰੋ, ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਕਮੈਂਟ ਮੇਰੇ ਕੀਤੇ ਹੋਏ ਆਫ। ਤੇ ਬਾਕੀ ਸਤਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤੇ ਆਪਣੇ ਹੋ ਚੱਲੇ ਆ ਤੀਹ ਹਜ਼ਾਰ, ਪਤਾ ਨਹੀਂ ਹੋ ਗਏ ਕਿ ਹੋ ਚੱਲੇ ਆ, ਮੈਂ ਦੇਖੇ ਨਹੀਂ। ਕੱਲ ਉਨੱਤੀ ਸੀ, ਪਰਸੋਂ ਅਠਾਈ ਸੀ, ਸਤਾਈ ਨੂੰ ਸਤਾਈ ਸੀਗੀ।
ਤੇ ਹਜ਼ਾਰ ਬੰਦਾ ਵਾਹਿਗੁਰੂ ਦੀ ਕਿਰਪਾ ਨਾਲ ਜ਼ਰੂਰ ਆਪਾਂ ਨੂੰ ਫੋਲੋ ਕਰਦਾ ਹੈ। ਤੇ ਆਉਣ ਵਾਲੇ ਟਾਈਮ 'ਚ ਆਪਾਂ ਵੱਧ ਤੋਂ ਵੱਧ ਐਂ ਸੋਚਣਾ ਵੀ ਵੱਧ ਬੰਦੇ ਆਪਾਂ ਨੂੰ ਫੋਲੋ ਕਰਿਆ ਕਰਨ, ਬੰਦਾ ਚਾਹੇ ਕੋਈ ਭੈਣ ਆ, ਬੁੜੀ ਆ, ਕੋਈ ਵੀ ਹੈ ਨਾ। ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਆਪਾਂ ਜਿਵੇਂ ਦੇ ਹੈਗੇ ਆ ਸਾਦੇ ਸਾਦੇ ਜਿਹੇ, ਉਵੇਂ ਦੇ ਤੁਹਾਡੇ ਸਾਹਮਣੇ ਆ ਜਾਂਦੇ ਆ। ਆਪਣੇ ਕੋਲੇ ਨਾ ਤਾਂ ਕੋਈ ਫੁਕਰਪੁਣਾ ਤੇ ਨਾ ਆਪਣੇ ਕੋਲੇ ਕੋਈ ਮਹਿੰਗੇ ਕੱਪੜੇ ਆ, ਬ੍ਰਾਂਡ ਆਪਣੇ ਕੋਲੇ ਤਾਂ ਸ਼ਬਦ ਆ, ਉਹ ਤੁਹਾਡੇ ਸਾਹਮਣੇ ਬਿਆਨ ਕਰ ਦਈਦੇ ਆ ਹਨਾ, ਚਾਹੇ ਤੁਹਾਨੂੰ ਚੰਗੇ ਲੱਗਦੇ ਆ ਚਾਹੇ ਤੁਹਾਨੂੰ ਨਹੀਂ ਚੰਗੇ ਲੱਗਦੇ। ਬਾਕੀ ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ, ਚੜ੍ਹਦੀ ਕਲਾ 'ਚ ਰਹੋ, ਸਤਿਗੁਰੂ ਤੁਹਾਨੂੰ ਦਿਨ ਦੁੱਗਣਾ ਤੇ ਰਾਤ ਚੌਗੁਣਾ ਤਰੱਕੀ ਬਖਸ਼ੇ। ਤੇ ਇੱਕ ਆਹ ਨੀਲਵੜੀ ਇੱਧਰ ਬੈਠੀ ਹੈ ਸਾਡੀ।